ਇੱਥੇ ਕਿਸੇ ਦਾ ਮਰਜ਼ੀ ਚੰਗਾ ਕਰ ਲਓ, ਇਨਸਾਨ ਨੇ ਮਾੜਾ ਵੱਜ ਹੀ ਜਾਣਾਗਾ। ਇਹ ਇੱਕ ਦੁਨੀਆ ਦਾ ਦਸਤੂਰ ਹੀ ਹੋ ਗਿਆ ਅੱਜ ਕੱਲ੍ਹ। ਅਤੇ ਬਾਕੀ ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ ਹੈਗੇ ਜੀ, ਕੋਈ ਕੁਛ ਆਪਾਂ ਨੂੰ ਮਰਜ਼ੀ ਕਹੀ ਜਾਵੇ, ਅਤੇ ਕਰਨੀ ਵੀ ਨਹੀਂ ਚਾਹੀਦੀ ਹੈਗੀ ਗੀ। ਜਦੋਂ ਆਪਾਂ ਸਿੱਧੇ ਰਾਹ ਚੱਲਦੇ ਹਾਂ ਤਾਂ ਸਿੱਧੇ ਰਾਹ ਨੂੰ ਕਹਿੰਦੇ ਸੱਪ ਵੀ ਨਹੀਂ ਡੰਗ ਮਾਰਦਾ ਗਾ। ਸੋ ਆਪਣੀ ਮਿਹਨਤ ਜਾਰੀ ਰੱਖੋ। ਅਤੇ ਆਪਾਂ ਇਸ ਗੱਲ ਦੀ ਸ਼ੁਰੂਆਤ ਨਾਲ ਜੀ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਆਂਗੇ। ਅਤੇ ਅੱਜ ਸੀਗੀ ਜੀ ਤਰੀਕ ਚਾਰ ਜੁਲਾਈ ਦੋ ਹਜ਼ਾਰ ਪੱਚੀ ਅਤੇ ਸਵੇਰ ਮਾਰਨਿੰਗ ਦਾ ਟਾਈਮ ਸੀਗਾ। ਅਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਵਲੌਗ ਦੇ ਵਿੱਚ ਅਤੇ ਸਾਡੇ ਚੈਨਲ ਦੇ ਉੱਪਰ। ਅਤੇ ਜਿਹੜੇ ਮੇਰੇ ਵੀਰ ਭੈਣ ਭਰਾ ਨਵੇਂ ਨੇਗੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਤੁਹਾਡੇ ਕੋਲ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਪਹੁੰਚ ਚੁੱਕੇ। ਅਤੇ ਇੱਧਰ ਆਪਾਂ ਬਣਾ ਰਹੇ ਸੀਗੇ ਜੀ ਚਾਰਟ, ਇਹਨਾਂ ਦਾ ਟੀ ਐਲ ਐਮ ਥੋੜ੍ਹਾ ਜਿਹਾ ਰਹਿ ਗਿਆ ਸੀਗਾ ਅਤੇ ਇਹਨਾਂ ਨੇ ਹੁਣ ਲੈ ਕੇ ਜਾਣਾ ਸੀਗਾ ਛੋਟੇ ਸਾਹਿਬ ਨੇ। ਅਤੇ ਚੰਗੀਆਂ ਅਤੇ ਮਾੜੀਆਂ ਵਸਤੂਆਂ ਦਾ ਆਪਾਂ ਇੱਕ ਛੋਟਾ ਜਿਹਾ ਚਾਰਟ ਸੀਗਾ ਟੀ ਐਲ ਐਮ ਤਿਆਰ ਕੀਤਾ ਸੀਗਾ। ਅਤੇ ਇੱਧਰ ਇਹਨੇ ਪੀਜ਼ਾ ਵਗੈਰਾ ਬਣਾਇਆ ਸੀਗਾ, ਕੋਲਡ ਡਰਿੰਕ ਵਗੈਰਾ ਬਣਾਈ ਸੀਗੀ। ਅਤੇ ਬਸ ਇਹ ਇਹਨਾਂ ਚੀਜ਼ਾਂ ਤੋਂ ਬੱਚੇ ਜ਼ਿਆਦਾ ਸਿੱਖਦੇ ਨੇਗੇ, ਥੋੜ੍ਹਾ ਜਿਹਾ ਜ਼ਿਆਦਾ ਅਟਰੈਕਟ ਹੁੰਦੇ ਨੇਗੇ। ਅਤੇ ਇੱਧਰ ਆਪਾਂ ਜੀ ਕਰਤਾ ਸੀਗਾ ਰੈਡੀ। ਮੈਂ ਸਿਰਫ ਓਨਲੀ ਇੱਕ ਉਲੀਕਿਆ ਸੀਗਾ ਅਤੇ ਸਿਰਫ ਓਨਲੀ ਲਿਖਿਆ ਸੀਗਾ, ਸ਼ਬਦ ਲਿਖ ਕੇ ਦਿੱਤੇ ਸੀਗੇ ਚੀਜ਼ਾਂ ਬਾਰੇ ਵੀ ਇਹ ਕਿਹੜੀ ਚੀਜ਼ ਹੈਗੀ। ਸੋ ਆਪਾਂ ਨੂੰ ਇੰਨਾ ਡਿਊਟੀ ਲਾਤਾ ਜੀ ਸਵੇਰੇ ਸਵੇਰੇ ਨੇ, ਅਤੇ ਪਰ ਬਾਕੀ ਘਰ ਦੇ ਕੰਮ ਆਪਣੇ ਹਜੇ ਪਏ ਸੀਗੇ, ਉਹ ਆਪਾਂ ਕਰਨੇ ਸੀਗੇ। ਚਲੋ ਜੀ ਕੋਈ ਗੱਲ ਨਹੀਂ, ਉਹ ਵੀ ਕਰ ਲਾਂਗੇ। ਅਤੇ ਥੋੜ੍ਹਾ ਜਿਹਾ ਬੱਚਿਆਂ ਵੱਲ ਵੀ ਆਪਣਿਆਂ ਵੱਲ ਧਿਆਨ ਦਿਆ ਕਰੋ, ਕਿਉਂਕਿ ਜੇ ਆਪਾਂ ਚੰਗੀ ਸ਼ੁਰੂਆਤ ਕਰਾਂਗੇ ਤਾਂ ਇਹ ਆਪਣੇ ਤੋਂ ਹੀ ਸਿੱਖਣਗੇ। ਲਓ ਜੀ ਆਪਾਂ ਜਿਹੜਾ ਇਹ ਟੀ ਟੀ ਐਲ ਐਮ ਇਹਦਾ ਤਿਆਰ ਕਰਤਾ ਸੀਗਾ ਅਤੇ ਕਰਦੇ ਹਾਂ ਆਪਾਂ ਹੋਰ ਕੰਮ। ਅਤੇ ਇੱਧਰ ਪਾਣੀ ਦੀ ਟੈਂਕੀ ਸੀਗੀ ਭਰ ਗਈ ਸੀਗੀ ਅਤੇ ਆਪਾਂ ਮੋਟਰ ਬੰਦ ਕਰਕੇ ਆਉਂਦੇ ਹੈਗੇ। ਮੈਂ ਕੋਲ ਬੈਠੀ ਕੱਪੜੇ ਤੈਅ ਲਗਾ ਰਹੀ ਸੀਗੀ ਅਤੇ ਨੌ ਦਾ ਟਾਈਮ ਹੋ ਗਿਆ ਸੀਗਾ। ਸਵੇਰੇ ਆਪਾਂ ਰੋਟੀ ਵਗੈਰਾ ਬਣਾ ਲਈ ਸੀਗੀ ਅਤੇ ਸਾਰੇ ਕੰਮ ਆਪਾਂ ਨਿਬੇੜ ਲਏ ਸੀਗੇ, ਓਨਲੀ ਇੱਕ ਪੋਚੇ ਰਹਿ ਗਏ ਸੀਗੇ। ਅਤੇ ਇੱਧਰ ਕਰ ਰਹੀ ਸੀਗੀ ਮੈਂ ਕੱਪੜੇ ਤੈਅ। ਦੇਖੋ ਜਿੰਨੇ ਕੱਪੜੇ ਧੋਣ ਵਾਲੇ ਹੋ ਜਾਂਦੇ ਉਨੇ ਤੈਅ ਵਾਲੇ ਹੋ ਜਾਂਦੇ ਨੇ ਜੀ। ਅਤੇ ਇੱਧਰ ਖੜ੍ਹਾ ਸੀਗਾ ਜੀ ਸਾਡੇ ਛੋਟੇ ਸਾਹਿਬ ਦਾ ਨਟ ਗਿਆਰਾਂ ਸੀਗਾ ਅਤੇ ਇਹਦੇ ਟਾਇਰ ਸੀਗੇ ਥੋੜ੍ਹੇ ਜਿਹੇ ਨਾ ਕਰੈਕ ਹੋ ਗਏ ਸੀਗੇ ਅਤੇ ਉਹਨੂੰ ਆਪਾਂ ਨਵੇਂ ਪਵਾ ਦਾਂਗੇ। ਬਾਕੀ ਇਹ ਚਲਾਉਂਦਾ ਰਹਿੰਦਾ ਅਤੇ ਚੱਪਲਾਂ ਵਗੈਰਾ ਇਹ ਇੱਥੇ ਸਿੱਟ ਜਾਂਦਾ ਗਾ, ਉਹ ਆਪਾਂ ਅੰਦਰ ਸੰਭਾਲ ਕੇ ਆਵਾਂਗੇ। ਅਤੇ ਕੱਪੜੇ ਆਪਾਂ ਤੈਅ ਲਾਤੇ ਸੀਗੇ, ਇਹਨਾਂ ਨੂੰ ਸੰਭਾਲ ਦਾਂਗੇ। ਲਓ ਜੀ ਕੱਪੜੇ ਵਗੈਰਾ ਸੰਭਾਲ ਕੇ ਆਪਾਂ ਆ ਗਏ ਸੀਗੇ ਬਾਹਰ ਅਤੇ ਆਪਣੀ ਬੂਟੀ ਦੇ ਦਰਸ਼ਨ ਕਰਨ। ਅਤੇ ਬਹੁਤ ਸੋਹਣੀ ਲੱਗਦੀ ਹੈ ਮੈਨੂੰ ਤਾਂ ਇਹ ਜਦੋਂ ਫੁੱਲ ਖਿੜੇ ਹੁੰਦੇ ਨੇ, ਕਿਉਂਕਿ ਵਸਦੇ ਘਰਾਂ ਦੇ ਵਿੱਚ ਹੀ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜੀ। ਸੋ ਆਪਾਂ ਦੇਖ ਲਈ ਸੀਗੀ ਇਹ। ਅਤੇ ਇੱਧਰ ਆਪਣੀਆਂ ਜਾਮਣਾਂ ਸੀਗੀਆਂ ਥੋੜ੍ਹੀਆਂ ਜਿਹੀਆਂ, ਆਪਾਂ ਝਾੜ ਲਈਆਂ ਸੀ, ਆਪਾਂ ਰੱਖ ਦਾਂਗੇ ਫਰਿੱਜ ਦੇ ਵਿੱਚ, ਥੋੜ੍ਹੀਆਂ ਜਿਹੀਆਂ ਖਾ ਲਾਂਗੀਆਂ। ਮੈਨੂੰ ਤਾਂ ਸਵੇਰੇ ਸਵੇਰੇ ਹੀ ਵਧੀਆ ਲੱਗਦੀਆਂ ਨੇ ਖਾਣੀਆਂ, ਸੁਬਾਹ ਹੀ ਸਟਾਰਟ ਹੋਈ ਜਾਂਦਾ ਇਹਨਾਂ ਨੂੰ ਖਾਣ ਲਈ। ਸੋ ਹੁਣ ਤਾਂ ਇਹ ਪੂਰੀਆਂ ਪੱਕ ਗਈਆਂ ਸੀਗੀਆਂ ਅਤੇ ਆਹੀ ਦੋ ਤਿੰਨ ਦਿਨ ਹੀ ਹੈ ਜੀ ਬਸ, ਇਸ ਤੋਂ ਬਾਅਦ ਇਹ ਖਤਮ ਹੋ ਜਾਣਗੀਆਂ। ਫਿਰ ਆਪਣੇ ਜੀ ਆ ਜਾਣਗੇ ਜੀ ਅਮਰੂਦ, ਆਪਾਂ ਅਮਰੂਦ ਖਾਇਆ ਕਰਾਂਗੇ ਅਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰਾਂਗੇ। ਅਤੇ ਬਹੁਤ ਸੋਹਣੀਆਂ ਹੋ ਗਈਆਂ ਸੀਗੀਆਂ ਜੀ ਹੁਣ ਇਹ ਪੱਕ ਕੇ। ਅਤੇ ਲਓ ਜੀ ਇਹ ਸੀਗੀ ਜੀ ਬਾਈ ਬਾਈ ਕਹਿੰਦੀ ਦੁਨੀਆ, ਸਿੱਧੂ ਬਾਈ ਦਾ ਸੀਗਾ ਡਾਇਲੋਗ ਅਤੇ ਉਹ ਸੀਗਾ ਗੀਤ, ਆਪਾਂ ਉਹ ਲਿਖਵਾਇਆ ਸੀਗਾ ਇਹਦੇ ਉੱਪਰ ਟਰੈਕਟਰ 'ਤੇ। ਅਤੇ ਇੱਧਰ ਵੱਜ ਗਏ ਸੀਗੇ ਜੀ ਸਵਾ ਗਿਆਰਾਂ, ਗਿਆਰਾਂ ਵੀਹ ਦਾ ਟਾਈਮ ਹੋ ਗਿਆ ਸੀਗਾ। ਖਾਣਾ ਵਗੈਰਾ ਖਾ ਲਿਆ ਸੀਗਾ ਆਪਾਂ, ਸਾਹਿਬ ਲਈ ਬਣਾ ਕੇ ਲਿਆ ਸੀ ਇੱਕ ਕੱਪ ਚਾਹ ਅਤੇ ਆਪਾਂ ਖਾਵਾਂਗੇ ਮੈਂਗੋ।
ਤੇ ਮੈਂਗੋ ਆਪਾਂ ਖਾ ਲਾਂਗੇ ਜੀ ਤੇ ਸਾਹਿਬ ਨੂੰ ਦੇ ਦਾਂਗੇ ਚਾਹ, ਕਿਉਂਕਿ ਉਹਨਾਂ ਨੇ ਜਾਣਾ ਸੀਗਾ ਪਿੰਡ ਦੇ ਵਿੱਚ, ਜਿਹੜੀਆਂ ਮੋਟਰਾਂ ਵਗੈਰਾ ਪਈਆਂ ਸੀਗੀਆਂ ਉਹਨਾਂ ਨੂੰ ਰਿਪੇਅਰ ਕੀਤੀਆਂ ਸੀਗੀਆਂ ਤੇ ਉਹਨਾਂ ਫਿੱਟ ਕਰਕੇ ਆਉਣਾ ਸੀਗਾ। ਤੇ ਇੱਧਰ ਆਪਾਂ ਲਏ ਸੀਗੇ ਜੀ ਪੰਦਰਾਂ ਕਿੱਲੋ ਦੇ ਕਰੀਬ, ਬਸ ਪੰਦਰਾਂ ਵੀਹ ਕਿੱਲੋ ਦੇ ਕਰੀਬ ਸੀਗੇ ਪਿਆਜ਼ ਲਏ ਸੀਗੇ ਤੇ ਉਹਨਾਂ ਨੂੰ ਆਪਾਂ ਸੰਭਾਲ ਰਹੇ ਸੀਗੇ। ਤੇ ਜਿੱਡੀ ਕੁ ਫੈਮਿਲੀ ਹੈ ਜੀ, ਉਨੇ ਕੁ ਆਪਾਂ ਪਿਆਜ਼ ਲੈ ਲਏ ਸੀ, ਇੰਨੇ ਕੁ ਆਪਾਂ ਨੂੰ ਮੁੱਕਦੇ ਨਹੀਂ ਹੈਗੇ ਕਿ ਇੱਕ ਮੰਥ ਚੱਲ ਜਾਣਗੇ ਆਪਣੇ। ਤੇ ਇੱਧਰ ਸਾਡੇ ਕੋਲੇ ਹੋਰ ਕੋਈ ਹੈ ਨਹੀਂ ਸੀਗਾ ਸਿਸਟਮ ਇਹਨਾਂ ਨੂੰ ਰੱਖਣ ਲਈ ਹਵਾ ਦੇ ਵਿੱਚ, ਤੇ ਆਪਾਂ ਪਾਤੇ ਸੀਗੇ ਇਹਨੂੰ ਜਿਹੜਾ ਪੱਖਿਆਂ ਦਾ ਜਾਲ ਹੁੰਦਾ ਉਹਦੇ ਵਿੱਚ। ਤੇ ਇਹ ਸਾਹਿਬ ਦਾ ਦਿਮਾਗ ਸੀਗਾ, ਇਹਨਾਂ ਨੇ ਤਾਂ ਰੱਖਤੇ ਸੀਗੇ ਜੀ ਇਹਨਾਂ ਨੂੰ। ਤੇ ਆਪਣੇ ਕੋਲੇ ਹੋਰ ਕੋਈ ਜਗ੍ਹਾ ਹੈ ਨਹੀਂ ਸੀਗੀ ਰੱਖਣ ਵਾਸਤੇ ਪਿਆਜ਼, ਤੇ ਇੱਥੋਂ ਆਪਾਂ ਚੱਕ ਲਿਆ ਕਰਾਂਗੇ। ਸੋ ਪਿਆਜ਼ ਵਗੈਰਾ ਸੰਭਾਲਤੇ ਸੀਗੇ ਜੀ। ਤੇ ਲਓ ਜੀ, ਇਹ ਇਹਨਾਂ ਨੇ ਕਰ ਲਏ ਸੀਗੇ ਇੱਧਰ ਆਪਣੇ ਸੈੱਲ ਵਗੈਰਾ ਰਿਪੇਅਰ ਕੀਤੇ ਸੀਗੇ ਤੇ ਉਹ ਜਾਣਗੇ ਜੀ ਲੈ ਕੇ ਇਹ। ਤੇ ਆਪਣਾ ਪੱਖਾ ਚੱਲੀ ਜਾਂਦਾ ਸੀਗਾ ਇੱਧਰ, ਤੇ ਇਹ ਵੀ ਇਹਨਾਂ ਨੇ ਰਿਪੇਅਰ ਕੀਤਾ ਸੀਗਾ। ਤੇ ਇੱਧਰ ਸੀਗੀ ਤਾਰ ਮਿਣੀ ਜਾ ਰਹੀ ਸੀਗੀ ਕਿਉਂਕਿ ਬੋਰਡ ਤਿਆਰ ਕਰਨੇ ਸੀਗੇ। ਤੇ ਇਹ ਕਾਫੀ ਮਹਿੰਗੀ ਤਾਰ ਹੈ ਜੀ ਇਹ, ਤੇ ਇਹੀ ਪਾਉਣੇ ਹੁੰਦੇ ਹਾਂ ਜੀ ਆਪਾਂ ਬੋਰਡਾਂ ਦੇ ਵਿੱਚ। ਤੇ ਇੱਧਰ ਰਿਸੀਵਰ ਪਏ ਸੀਗੇ, ਇਹ ਵੀ ਖਰਾਬ ਹੋ ਚੁੱਕੇ ਸੀਗੇ। ਤੇ ਇੱਧਰ ਕਰ ਦਾਂਗੇ ਜੀ ਨਟ ਵਗੈਰਾ ਆਪਣਾ ਅੰਦਰ। ਸਾਹ ਕਰ ਰਹੇ ਸੀ ਮੈਂਗੋ, ਤੇ ਤੁਸੀਂ ਦੱਸੋ ਮੈਂਗੋ ਨਾਲ ਚਾਹ ਕੌਣ ਪੀਂਦਾ ਹੁੰਦਾ ਗਾ? ਇਹ ਅਸੀਂ ਪੀਂਦੇ ਹੁੰਦੇ ਹੈਗੇ। ਤੇ ਲਓ ਜੀ, ਇੱਧਰ ਆਪਣੀ ਹੋ ਗਈ ਸੀਗੀ ਦੁਪਹਿਰ ਦੇ ਖਾਣੇ ਦੀ ਤਿਆਰੀ ਤੇ ਛੋਟੇ ਸਾਹਿਬ ਆ ਗਏ ਸੀ, ਖਾ ਰਹੇ ਸੀ ਚਾਹ ਨਾਲ ਬਿਸਕੁਟ। ਤੇ ਅਸੀਂ ਖਾ ਰਹੇ ਸੀ ਸਿੰਪਲ ਜਿਹਾ ਖਾਣਾ। ਤੇ ਜਿਹੜਾ ਇਹ ਖਾਣਾ ਗਾ ਜੀ, ਖੇਤ ਦੀ ਵੱਟ ਤੇ ਖਾ ਬੈਠ ਕੇ ਖਾਣ ਦਾ ਬਹੁਤ ਨਜ਼ਾਰਾ ਆਉਂਦਾ ਗਾ। ਤੇ ਇੱਧਰ ਆਪਣੇ ਰਿਪੀਟ ਟੂ ਰਿਪੀਟ ਸੱਬੇ ਬਾਈ ਦੇ Song ਆ ਜਿਹੜੇ ਚੱਲੀ ਜਾ ਰਹੇ ਸੀਗੇ ਤੇ ਮੈਨੂੰ ਬਹੁਤ ਵਧੀਆ ਲੱਗਦੇ ਨੇ, ਸਾਡੇ ਚੱਲੀ ਹੀ ਜਾਂਦੇ ਨੇਗੇ। ਤੇ ਇੱਧਰ ਆ ਗਈ ਸੀਗੀ ਜੀ ਆਪਣੀ ਸਹਿਜ, ਤੇ ਇਹਨੇ ਟਰੈਕਟਰ ਤੇ ਮੱਲ ਮਾਰ ਲਈ ਸੀਗੀ ਵੀ ਮੇਰਾ ਗਾ ਇਹ, ਤੇ ਇਹ ਲੈ ਕੇ ਆ ਗਈ ਸੀਗੀ ਇਹਨੂੰ ਕਮਰੇ ਅੰਦਰ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਖੇਡ ਲੈਣ ਦਿਓ। ਤੇ ਲਓ ਜੀ, ਇਹਨਾਂ ਲਈ ਬਣਾ ਦਿੰਦੇ ਆਪਾਂ ਕੋਈ ਨਾ ਕੋਈ ਚੀਜ਼ ਖਾਣ ਵਾਸਤੇ। ਤੇ ਇੱਧਰ ਹੁਣ ਲਾ ਲਏ ਸੀਗੇ ਇਹਨਾਂ ਨੇ ਕਾਰਟੂਨ ਆਪਦੇ, ਤੇ ਬਸ ਇਹ ਚੱਲ ਰਹੇ ਸੀਗੇ, ਕਾਰਟੂਨ ਦੇਖੀ ਜਾਂਦੇ ਸੀਗੇ ਬੱਚੇ। ਤੇ ਆ ਜਾਂਗੇ ਜੀ ਆਪਣਾ ਹੁਣ ਰਸੋਈ ਦੇ ਵੱਲ। ਤੇ ਕੱਪੜੇ ਵਗੈਰਾ ਆਪਾਂ ਵਾਸ਼ ਕਰਤੇ ਸੀਗੇ। ਤੇ ਬਾਹਰ ਦਾ ਮੌਸਮ ਹਜੇ ਬੱਦਲਵਾਈ ਹੀ ਚੱਲੀ ਜਾਂਦੀ ਹੈਗੀ ਤੇ ਗਰਮੀ ਬਹੁਤ ਜ਼ਿਆਦਾ ਹੋ ਰਹੀ ਸੀਗੀ, ਗਰਮੀ ਬਹੁਤ ਹੀ ਮਤਲਬ ਜ਼ਿਆਦਾ ਹੀ ਸੀਗੀ। ਸਾਰਾ ਕੰਮ ਪੱਖੇ ਦੇ ਅੱਗੇ ਬੈਠ ਬੈਠ ਕੇ ਕਰਨਾ ਪੈਂਦਾ ਗਾ, ਇੰਨਾ ਬੁਰਾ ਹਾਲ ਹੋਇਆ ਪਿਆ ਗਾ। ਤੇ ਆਪਾਂ ਆ ਗਏ ਸੀਗੇ ਰਸੋਈ ਦੇ ਵਿੱਚ ਤੇ ਭਾਂਡੇ ਵਗੈਰਾ ਆਪਾਂ ਵਾਸ਼ ਕਰਤੇ ਸੀਗੇ ਜੀ ਦੁਪਹਿਰ ਵਾਲੇ ਖਾਣੇ ਦੇ। ਤੇ ਹੁਣ ਵੱਜ ਚੁੱਕੇ ਸੀਗੇ ਪੰਜ, ਤਾਂ ਸੋਚਿਆ ਬੱਚਿਆਂ ਨੂੰ ਕੋਈ ਨਾ ਕੋਈ ਚੀਜ਼ ਹੈ ਜਿਹੜੀ ਬਣਾ ਕੇ ਦਿੱਤੀ ਜਾਵੇ। ਸ਼ੈਂਕ ਵਗੈਰਾ ਆਪਾਂ ਸਾਫ਼ ਕਰਤਾ ਸੀਗਾ ਤੇ ਪਏ ਸੀਗੇ ਨਿੰਬੂ ਜੀ, ਤੇ ਮੈਂ ਭੁੱਲ ਗਈ ਰੱਖ ਕੇ, ਤੇ ਇਹਨਾਂ ਦਾ ਬਣਾ ਲਾਂਗੇ ਆਪਾਂ ਨਿੰਬੂ ਪਾਣੀ। ਤੇ ਲਓ ਜੀ, ਆਪਣਾ ਕਾਲਾ ਨਮਕ ਪਾ ਕੇ ਨਿੰਬੂ ਪਾਣੀ ਹੋ ਗਿਆ ਸੀਗਾ ਆਪਣਾ ਰੈਡੀ। ਤੇ ਆਪਾਂ ਬਰਫ਼ ਵਗੈਰਾ ਪਾਤੀ ਸੀਗੀ ਇਹਦੇ ਵਿੱਚ, ਤੇ ਠੰਡਾ ਠੰਡਾ ਆਪਣਾ ਨਿੰਬੂ ਪਾਣੀ ਹੋ ਗਿਆ ਸੀਗਾ ਰੈਡੀ, ਤੇ ਆਪਾਂ ਦੇਵਾਂਗੇ ਬੱਚਿਆਂ ਨੂੰ ਜੀ। ਇੱਧਰ ਆਪਾਂ ਛੱਡ ਲਈ ਸੀ ਛੋਟੀ ਪੱਖੀ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾ ਦਾਂਗੇ ਕੜਾਹੀ ਦੇ ਵਿੱਚ ਦੇਸੀ ਘਿਓ, ਤੇ ਇੱਕ ਪਾ ਇੱਕ ਚਮਚ ਪਾਵਾਂਗੇ ਆਪਾਂ। ਤੇ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ, ਗਰਮ ਹੋਣ ਤੇ ਆਪਾਂ ਪਾਵਾਂਗੇ ਇਸ ਵਿੱਚ ਮਖਾਣੇ। ਤੇ ਮਖਾਣੇ ਆ ਜੀ, ਮਖਾਣਿਆਂ ਦੇ ਵਿੱਚ ਨਾ ਭਰਪੂਰ ਮਾਤਰਾ ਦੇ ਵਿੱਚ ਜਿਹੜਾ ਕੈਲਸ਼ੀਅਮ ਹੁੰਦਾ ਗਾ, ਤੇ ਬੱਚਿਆਂ ਲਈ ਕੋਈ ਵੀ, ਮਤਲਬ ਲੇਡੀਜ਼ ਲਈ, ਬੱਚਿਆਂ ਲਈ ਬਹੁਤ ਜ਼ਿਆਦਾ ਬੈਨੀਫਿਟ ਹੈਗੇ ਇਹਦੇ। ਤੇ ਆਪਣੇ ਬੱਚਿਆਂ ਨੂੰ ਇਹ ਚੀਜ਼ ਜ਼ਰੂਰ ਦਿਆ ਕਰੋ। ਤੇ ਇੱਕ ਸਨੈਕਸ ਦੇ ਰੂਪ ਵਿੱਚ ਮੈਂ ਤਾਂ ਹਮੇਸ਼ਾ ਆਪਣੇ ਬੇਟੇ ਨੂੰ ਦਿੰਦੀ ਹੀ ਰਹਿੰਦੀ ਹਾਂ ਇਹ, ਕਿਉਂਕਿ ਉਹ ਪਹਿਲਾਂ ਤੋਂ ਹੀ ਕਾਫੀ ਜ਼ਿਆਦਾ ਕਮਜ਼ੋਰ ਸੀਗਾ, ਤਾਂ ਕਰਕੇ ਜੀ। ਤੇ ਆਪਾਂ ਇਹਦੇ ਵਿੱਚ ਹਲਦ ਤੇ ਹਲਦੀ ਤੇ ਨਮਕ ਆ ਜਿਹੜਾ ਉਹ ਐਡ ਕਰ ਦਾਂਗੇ। ਘਿਓ ਪਾਤਾ ਸੀਗਾ, ਘਿਓ ਬਸ ਥੋੜ੍ਹਾ ਜਿਹਾ ਹੀ ਪਾਉਣਾ ਗਾ ਤਾਂ ਜੋ ਇਹ ਥੋੜ੍ਹੇ ਜਿਹੇ ਨਰਮ ਹੋ ਸਕਣ ਤੇ ਚੀਜ਼ਾਂ ਗੀਆਂ ਜਿਹੜੀਆਂ ਨਮਕ ਤੇ ਹਲਦੀ ਸੀਗੀ ਇਹਦੇ ਵਿੱਚ ਐਡ ਹੋ ਸਕੇ। ਤੇ ਲਓ ਜੀ ਆਪਾਂ ਤੇ ਲਓ ਜੀ ਇਹ ਹੋ ਗਏ ਸੀਗੇ ਰੈਡੀ ਤੇ ਦੇ ਆਵਾਂਗੇ ਆਪਾਂ ਬੱਚਿਆਂ ਨੂੰ। ਇਹ ਸਿਰਫ ਪੰਜ ਮਿੰਟਾਂ ਦੇ ਵਿੱਚ ਰੈਡੀ ਹੋ ਜਾਂਦੇ ਨੇਗੇ, ਕੋਈ ਜ਼ਿਆਦਾ ਮਤਲਬ ਇਹਦੇ ਲਈ ਟਾਈਮ ਨਹੀਂ ਚਾਹੀਦਾ ਹੁੰਦਾ ਗਾ। ਤੇ ਬਹੁਤ ਜ਼ਿਆਦਾ ਹੈਲਦੀ ਚੀਜ਼ ਹੈ, ਖਾਸ ਕਰਕੇ ਲੇਡੀਜ਼ ਨੂੰ ਤਾਂ ਇਹ ਜ਼ਰੂਰ ਖਾਣੇ ਚਾਹੀਦੇ ਨੇ ਜੀ, ਕਿਉਂਕਿ ਡਿਲੀਵਰੀ ਤੋਂ ਬਾਅਦ ਕਾਫੀ ਜ਼ਿਆਦਾ ਪ੍ਰੋਬਲਮਸ ਹੋ ਜਾਂਦੀਆਂ ਨੇ ਤੇ ਤਾਂ ਕਰਕੇ ਲੇਡੀਜ਼ ਨੂੰ ਤਾਂ ਜ਼ਰੂਰ ਇਹ ਚੀਜ਼ ਖਾਣੀ ਚਾਹੀਦੀ ਹੈਗੀ। ਕੈਲਸ਼ੀਅਮ ਘੱਟ ਜਾਂਦਾ ਗਾ ਜੀ, ਆਇਰਨ ਵਗੈਰਾ ਘੱਟ ਜਾਂਦਾ ਗਾ। ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਜਿਹੜਾ ਕੈਲਸ਼ੀਅਮ ਪਾਇਆ ਜਾਂਦਾ ਗਾ। ਤੇ ਇਹਦੀ ਪੱਕਣ ਦੀ ਸਿਰਫ ਇਹੀ ਨਿਸ਼ਾਨੀ ਹੈ ਜੀ, ਇਹਨੂੰ ਹੱਥ ਦੇ ਵਿੱਚ ਲੈ ਕੇ ਆਪਾਂ ਭੁਰ ਜਾਂਦੇ ਨੇਗੇ ਇਹ, ਤੇ ਬਸ ਇਸੇ ਤਰ੍ਹਾਂ ਹੀ ਆਪਾਂ ਚੈੱਕ ਕਰ ਸਕਦੇ ਆਂਗੇ, ਆਪਣੀ ਉਂਗਲੀਆਂ ਦੇ ਦਬਾਅ ਨਾਲ ਇਹਨੂੰ ਨੱਪ ਕੇ ਦੇਖ ਸਕਦੇ ਆਂਗੇ। ਤੇ ਲਓ ਜੀ ਇੱਧਰ ਸਾਹਿਬ ਜਾ ਰਹੇ ਸੀਗੇ ਡਿਊਟੀ ਤੇ, ਚੱਲ ਜਾਣਗੇ ਜੀ ਡਿਊਟੀ। ਆਪਣੀ ਡਰੈਸ ਇਹਨਾਂ ਦੀ ਕੱਢਤੀ ਸੀਗੀ ਤੇ ਇੱਧਰ ਆਪਣੀ ਮੈਡਮ ਨੇ ਕਰਤੇ ਸੀਗੇ ਪਾਸ। ਸੋ ਸਾਡਾ ਵਲੌਗ ਕਿਵੇਂ ਦਾ ਲੱਗਿਆ ਪਲੀਜ਼ ਜ਼ਰੂਰ ਦੱਸਿਓ ਜੀ, ਤੇ ਬਾਕੀ ਕਮੈਂਟ ਪਿਆਰੇ ਪਿਆਰੇ ਕਰ ਦਿਆ ਕਰੋ ਜੀ ਤੇ ਸਾਨੂੰ ਪੂਰਾ ਸਪੋਰਟ ਕਰੋ ਜੀ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਬਣਾ ਲਈ ਸੀਗੀ ਆਪਾਂ ਕੱਦੂ ਦੀ ਸਬਜ਼ੀ ਤੇ ਹੋ ਗਈ ਸੀਗੀ ਸ਼ਾਮ। ਸੋ ਇੱਕ ਹੈਲਦੀ ਇਹ ਵੀ ਆਪਾਂ ਚੀਜ਼ ਦਿਖਾਉਂਦੇ ਆ ਜੀ, ਮਤਲਬ ਇਹ ਵੀ ਹੈਲਦੀ ਚੀਜ਼ ਹੁੰਦੀ ਹੈਗੀ ਕੱਦੂ ਵਗੈਰਾ ਖਾਣੇ 'ਚ ਆਇਰਨ ਬਹੁਤ ਜ਼ਿਆਦਾ ਹੁੰਦਾ ਗਾ। ਲਓ ਜੀ ਇਹ ਲੈ ਲਿਆ ਸੀਗਾ ਆਪਣੇ ਝੂਟੇ ਜੌਂਡੀਅਰ ਦੇ ਉੱਪਰ, ਆਪਣੇ ਉਹਦੇ ਉਨਾਹਠ ਗਿਆਰਾਂ ਦੇ ਸੌਰੀ ਉੱਪਰ। ਤੇ ਲਓ ਜੀ ਮਿਲਦੇ ਆ ਕੱਲ੍ਹ ਨੂੰ, ਬਾਏ ਬਾਏ।